ਜੇਕਰ ਤੁਸੀਂ ਵੀ ਆਪਣੀ ਗੱਡੀ ਦੇ ਫਾਸਟੈਗ ਲਗਾਇਆ ਹੋਇਆ ਤੇ ਗੱਡੀ ਘਰ ਖੜੀ ਹੁੰਦੀ ਹੈ ਤਾਂ ਜਰੂਰ ਇਹ ਵੀਡੀਓ ਨੂੰ ਚੈੱਕ ਕਰ ਲਓ, ਕਿਉਂਕਿ ਖੜੀ ਗੱਡੀ ਦਾ ਜਿਹੜਾ ਫਾਸਟੈਗ ਆਟੋਮੈਟਿਕਲ ਕੱਟਿਆ ਗਿਆ। ਕੀ ਇਹ ਗੱਡੀ Tarazan ਤਾਂ ਨਹੀਂ ਜੋ ਆਟੋਮੈਟਿਕਲੀ ਘੱਗੇ ਦੇ ਜਿਹੜਾ ਅਸੀਂ ਕਹਿ ਦਈਏ ਤਾਂ ਟੋਲ ਪਲਾਜ਼ਾ ਤੇ ਜਾ ਕੇ ਇਸ ਦਾ ਟੋਲ ਜਿਹੜਾ ਕੱਟਿਆ ਗਿਆ?
ਮੇਰੇ ਨਾਲ ਬਹੁਤ ਵੱਡੀ ਧੋਖਾਧੜੀ ਹੋਈ ਹੈ, ਜਦ ਕਿ ਮੇਰਾ ਟੋਲ ਕੱਟਿਆ ਗਿਆ। ਆਹ ਦੇਖੋ, ਇੱਕ ਸੌ ਪੰਦਰਾਂ ਰੁਪਏ, ਪੰਜ ਤਰੀਕ ਇੱਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ। ਆਹ ਜ਼ੂਮ ਕਰਕੇ ਮੈਂ ਦਿਖਾ ਰਿਹਾ ਤੁਹਾਨੂੰ, ਆਹ ਡੇਟ ਦੇਖ ਲਓ, ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਚਾਰ ਵੱਜ ਕੇ ਸਤਾਈ ਮਿੰਟ ਤੇ। ਆਹ ਦੇਖੋ ਜੀ, ਜਦ ਕਿ ਮੇਰਾ ਚਾਰ ਵੱਜ ਕੇ ਚੌਵੀ ਮਿੰਟ ਤੇ ਟੋਲ ਕੱਟਿਆ ਗਿਆ ਜੀ। ਆਹ ਦਿਖਾ ਰਿਹਾ ਜੀ, ਗੱਡੀ ਅੰਦਰ ਖੜੀ ਹੈ ਜੀ। ਵੀਰ ਜੀ, ਇਹ ਗੱਡੀ ਮੈਂ Tesla ਦੇ ਬਰਾਬਰ ਕੀਮਤ ਤੇ ਵੇਚੂੰਗਾ ਜੀ, ਜਦ ਕਿ ਇਹ ਨਾਲ ਨਾਲ ਟੋਲ ਪਲਾਜ਼ਾ ਕਟਾ ਕੇ ਵਾਪਸ ਆ ਜਾਂਦੀ ਹੈ ਜੀ। ਵੀਰ ਜੀ, ਇਹ ਸਾਡੀ ਗੱਡੀ ਨਾ ਤਾਂ ਕੋਈ Tarazan ਹੈ ਜੀ, ਨਾ ਕੋਈ Tesla ਵੀ ਆਪਦੇ ਆਪ ਕਿਵੇਂ ਉੱਥੇ ਚਲੀ ਗਈ ਗੱਡੀ, ਦੱਸੋ ਹੈ? ਇਹ ਦੱਸੋ ਉੱਥੇ ਕਿਵੇਂ ਪਹੁੰਚ ਗਈ? ਨਾ ਇਹ ਭਵਾਨੀਗੜ੍ਹ ਗਈ ਹੈ ਕਦੇ, ਨਾ ਸੰਗਰੂਰ ਗਈ ਹੈ ਜੀ।
ਤਾਂ ਕਿਤੇ ਆਪ ਤਾਂ ਨਹੀਂ ਚਲੀ ਗਈ ਉੱਥੇ?
ਆਪ ਇਹ Tarazan ਹੋ ਸਕਦੀ ਹੈ ਸਰ ਗੱਡੀ ਜੀ, Tesla ਦੀ ਗੱਡੀ ਹੋ ਸਕਦੀ ਹੈ ਜਿਹੜੀ ਆਪਦੇ ਆਪ ਚਲੀ ਗਈ।
ਜੇਕਰ ਤੁਸੀਂ ਵੀ ਆਪਣੀ ਗੱਡੀ ਤੇ ਫਾਸਟੈਗ ਲਗਾਇਆ ਹੋਇਆ ਤੇ ਗੱਡੀ ਘਰ ਖੜੀ ਹੁੰਦੀ ਹੈ ਤਾਂ ਜਰੂਰ ਇਹ ਵੀਡੀਓ ਨੂੰ ਚੈੱਕ ਕਰ ਲਓ, ਕਿਉਂਕਿ ਖੜੀ ਗੱਡੀ ਦਾ ਜਿਹੜਾ ਫਾਸਟੈਗ ਆਟੋਮੈਟਿਕਲ ਕੱਟਿਆ ਗਿਆ। ਪ੍ਰਦੀਪ ਜੀ, ਕੀ ਗੱਲਬਾਤ ਹੋਈ ਸੀ ਜਿਹੜਾ ਖੜੀ ਗੱਡੀ ਨਾਲ ਜਿਹੜਾ ਐਦਾਂ ਫਾਸਟੈਗ ਕੱਟਿਆ ਗਿਆ?
ਇਹ ਦੇਖੋ ਜੀ, ਪਹਿਲਾਂ ਵੀ ਮੇਰੇ ਨਾਲ ਇੱਕ ਵਾਰੀ ਇਸ ਤਰ੍ਹਾਂ ਹੀ ਹੋਇਆ। ਉਦੋਂ ਬੋਨੀ ਵੀਰ ਨੂੰ ਅਸੀਂ ਕਿਹਾ ਸੀ ਵੀ ਆਹ ਦੇਖ ਲਓ ਜੀ, ਉਹਨੇ ਬੜੀ ਉਹਨੇ ਪੁੱਛ ਗਿੱਛ ਕਰੀ, ਉੱਥੇ ਕੋਈ ਹੱਲ ਨਾ ਹੋਇਆ।
ਠੀਕ ਹੈ ਜੀ।
ਪਰ ਆਹ ਪੰਜ ਤਰੀਕ ਨੂੰ ਇਹ ਫੇਰ ਦੁਬਾਰਾ ਇਸ ਤਰ੍ਹਾਂ ਹੀ ਹੋਇਆ ਜੀ ਮੇਰੇ ਨਾਲ। ਮੈਂ ਹੈਰਾਨ ਪਰੇਸ਼ਾਨ ਆ ਵੀ ਹੁਣ ਮੈਂ ਇਹ ਚਾਹੁੰਦਾ ਵੀ ਜਾਂ ਤਾਂ ਫਾਸਟੈਗ ਦਾ ਕੰਪਨੀ ਬਦਲੀ ਜਾਏ ਜਾਂ ਇਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਤੇ ਜੀ।
ਤੇ ਕ- ਕਿੰਨੀ ਤਰੀਕ ਨੂੰ ਕਿੰਨਾ ਜਿਹੜਾ ਫਾਸਟੈਗ ਕੱਟਿਆ ਗਿਆ ਤੁਹਾਡਾ?
ਇਹ ਪੰਜ ਤਰੀਕ, ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਸੌ ਪੰਦਰਾਂ ਰੁਪਏ ਕੱਟੇ ਗਏ ਨੇ ਜੀ, ਘੱਗਰ ਟੋਲ ਪਲਾਜ਼ਾ ਸ਼ੰਭੂ ਬਾਰਡਰ ਦੇ ਏਰੀਏ ਦੇ ਨੇੜੇ ਤੇੜੇ ਜੀ।
ਤਾਂ ਕਿਤੇ ਗੱਡੀ ਪੰਜ ਨੂੰ ਗਈ ਨਾ ਹੋਵੇ ਉੱਥੇ?
ਨਹੀਂ ਜੀ ਨਹੀਂ, ਅੰਦਰ ਖੜੀ ਹੈ ਜੀ, ਸਾਡੇ ਅੰਦਰ ਖੜੀ ਹੈ। ਨਾਲ ਦੀ ਨਾਲ ਮੈਂ ਮੈਸੇਜ ਪਾਇਆ ਆਪਣੇ ਬੋਨੀ ਵੀਰ ਨੂੰ, ਪੱਤਰਕਾਰ ਨੇ ਉਹ ਵੀ।
ਦਿਖਾ ਦੋਗੇ ਇੱਕ ਵਾਰ ਫਾਸਟੈਗ?
ਹਾਂ ਜੀ, ਹਾਂ ਜੀ, ਆਹ ਦੇਖ ਲਓ। ਮੈਂ
ਤਸਵੀਰ ਦੇਖ ਸਕਦੇ ਹੋ ਤੁਸੀਂ, ਆਟੋਮੈਟਿਕਲ ਗੱਡੀ ਗੱਡੀ ਉਦੋਂ ਉਰੀ ਖੜੀ ਸੀਗੀ?
ਉਰੀ ਉਰੀ ਖੜੀ ਸੀ ਭਰਾ, ਘਰ ਖੜੀ ਸੀ ਜੀ, ਘਰ ਖੜੀ ਸੀ ਉਹ ਬਿਲਕੁਲ। ਐਂ ਕੋਈ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਨਹੀਂ ਹੋਊਗਾ ਵੀ ਘਰ ਨਾ ਹੋਵੇ ਤੇ ਬੰਦਾ ਉਹ ਇਸ ਤਰ੍ਹਾਂ ਕਹਦੇ ਵੀ ਮੇਰੇ ਦਾ ਟੋਲ ਪਲਾਜ਼ਾ ਕੱਟਿਆ ਗਿਆ ਜੀ।
ਇਹ ਤਾਂ ਹੈਰਾਨ
ਇਸ ਤਰ੍ਹਾਂ ਦਾ ਮੇਰੇ ਖਿਆਲ ਕੋਈ ਨਹੀਂ ਹੁੰਦਾ ਜੀ। ਆਹ ਦੇਖੋ ਜੀ
ਸਕਦੇ ਹੋ ਤੁਸੀਂ, ਆ ਜਿਹੜਾ ਪੰਜ ਤਰੀਕ ਨੂੰ ਟੋਲ ਕੱਟਿਆ ਗਿਆ ਸੀ, ਸੀਸੀਟੀਵੀ ਵੀ ਚੈੱਕ ਕੀਤੀ ਹੈ, ਤਾਂ ਪੰਜ ਤਰੀਕ ਨੂੰ ਗੱਡੀ ਵੀ ਜਿਹੜੀ ਘਰੇ ਖੜੀ ਸੀ। ਤਾਂ ਅ, ਕਿੰਨਾ ਇੱਕ ਸੌ ਪੰਤਾਲੀ ਰੁਪਏ ਜਿਹੜਾ
ਇੱਕ ਸੌ ਪੰਦਰਾਂ ਰੁਪਏ ਕੱਟਿਆ ਗਿਆ ਸਰ, ਹਾਂਜੀ ਹਾਂਜੀ।
ਤਾਂ ਕਿਤੇ ਆਪ ਤਾਂ ਨਹੀਂ ਚਲੀ ਗਈ ਉੱਥੇ?
ਆਪ ਇਹ Tarazan ਹੋ ਸਕਦੀ ਹੈ ਸਰ ਗੱਡੀ ਜੀ, Tesla ਦੀ ਗੱਡੀ ਹੋ ਸਕਦੀ ਹੈ ਜਿਹੜੀ ਆਪਦੇ ਆਪ ਚਲੀ ਗਈ। ਬਾਕੀ ਜੀ ਟੋਲ ਪਲਾਜ਼ੇ ਵਾਲੇ ਜਾਣਨ ਕੀ ਚੱਕਰ ਹੈ ਕੀ ਨਹੀਂ ਜੀ।
ਵੈਸੇ ਕਦੇ ਉਧਰ ਗੱਡੀ ਗਈ ਹੈ?
ਨਹੀਂ, ਬਿਲਕੁਲ ਨਹੀਂ ਗਈ ਸਰ, ਭਵਾਨੀਗੜ੍ਹ ਨਹੀਂ ਟੱਪੀ ਕਦੇ ਗੱਡੀ ਜੀ ਇਹ। ਹਾਂਜੀ ਹਾਂਜੀ, ਐਟੋਮੈਟਿਕਲੀ ਉੱਥੇ ਪਤਾ ਨਹੀਂ ਕਿਸ ਤਰ੍ਹਾਂ ਚਲੀ ਗਈ ਸਰ।
ਤਾਂ ਇਹ ਆਟੋਮੈਟਿਕਲ ਉੱਥੇ ਦਾ ਜਿਹੜਾ ਸਹੀ ਹੈ। ਤਾਂ ਕੀ ਅਪੀਲ ਕਰਦੇ ਹੋ? ਬਹੁਤ ਸਾਡੇ ਹੋਰ ਵੀ ਦਰਸ਼ਕ ਨੇ ਜਿਨ੍ਹਾਂ ਦੀ ਗੱਡੀਆਂ ਤੇ ਫਾਸਟੈਗ ਲੱਗੇ ਹੋਏ ਨੇ, ਪਰ ਗੱਡੀਆਂ ਘਰੇ ਖੜੇ ਹੋਏ ਕਿਉਂਕਿ ਆਉਣ ਜਾਣ ਨੂੰ ਬਹੁਤ ਘੱਟ ਹੁੰਦਾ, ਤਾਂ ਪਰ ਇਦਾਂ ਦਾ ਜੇਕਰ ਫਾਸਟੈਗ ਕੱਟਿਆ ਜਾਊ ਤਾਂ
ਇਹ ਤਾਂ ਬਹੁਤ ਹੈਰਾਨੀ ਦੀ ਗੱਲ ਹੈ ਜੀ, ਆਪ ਪਰੇਸ਼ਾਨ ਆ ਵੀ ਇਹ ਹੋ ਕੀ ਗਿਆ ਜੀ। ਇਸ ਬਾਰੇ ਇਹਦਾ ਟੈਕਨੀਕਲ ਜਾਣ ਸਕਦੇ ਆ ਜੀ ਵੀ ਕੀ ਟੋਲ ਪਲਾਜ਼ਾ ਵਾਲੇ ਦੱਸ।
ਨਾ ਕਦੇ ਗੱਡੀ ਉੱਧਰ ਗਈ ਹੈ।
ਨਾ ਕਦੇ ਉੱਧਰ ਗਈ ਹੈ ਜੀ ਗੱਡੀ।
ਸਹੀ ਹੈ। ਤਾਂ ਫਾਸਟੈਗ ਹੁੰਦਾ ਸੀ ਗੱਡੀ ਤੇ?
ਫਾਸਟੈਗ ਹੁੰਦਾ ਜੀ, ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ। ਤਾਂ ਹੋਰਾਂ ਦਰਸ਼ਕਾਂ ਨੂੰ ਕੀ ਅਪੀਲ ਕਰੋਗੇ, ਜਾਂ ਫਿਰ ਜਿਹੜੇ ਦੇਖ ਰਹੇ ਨੇਗੇ ਜਾਂ ਫਿਰ ਜਿਹੜੇ ਕੰਪਨੀ ਵਾਲੇ ਨੇ ਉਹਨਾਂ ਨੂੰ ਕੀ ਜਿਹੜੀ ਕਾਰਵਾਈ ਹੋਣੀ?
ਉਹਨਾਂ ਨੂੰ ਇਹਦੇ ਬਾ ਇਹਦੇ ਬਾਰੇ ਸਾਨੂੰ ਦੱਸੋ ਵੀ ਕੀ ਚੀਜ਼ ਹੈ ਇਹ, ਕਿਉਂ ਹੋਇਆ ਜੀ ਇਹ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਬਾਕੀ ਹੋਰਾਂ ਨਾਲ ਵੀ ਨਾ ਹੋਵੇ ਇਹ ਗੱਲ।
ਸਹੀ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਇਹ ਗੱਡੀ ਪੰਜ ਤਰੀਕ ਨੂੰ ਵੀ ਇੱਥੇ ਹੀ ਖੜੀ ਸੀਗੀ, ਤਾਂ ਹੁਣ ਵੀ ਜਿਹੜੀ ਗੱਡੀ ਇੱਥੇ ਹੀ ਖੜੀ ਹੈ। ਤਾਂ ਜੇ ਘਰ ਗੱਡੀ ਖੜੀ ਹੈ ਪਰ ਫਿਰ ਵੀ ਫਾਸਟੈਗ ਕਿਸ ਤਰੀਕੇ ਕੱਟਿਆ ਗਿਆ? ਤਾਂ ਪ੍ਰਦੀਪ ਜੀ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਕੀ ਇਹ ਗੱਡੀ Tarazan ਤਾਂ ਨਹੀਂ ਜੋ ਆਟੋਮੈਟਿਕਲੀ ਘੱਗੇ ਦੇ ਜਿਹੜਾ ਅਸੀਂ ਕਹਿ ਦਈਏ ਤਾਂ ਟੋਲ ਪਲਾਜ਼ਾ ਤੇ ਜਾ ਕੇ ਇਸ ਦਾ ਟੋਲ ਜਿਹੜਾ ਕੱਟਿਆ ਗਿਆ? ਤਾਂ ਹੋਰਾਂ ਦਰਸ਼ਕਾਂ ਨੂੰ ਵੀ ਅਪੀਲ ਕਰਦਾ, ਜੇਕਰ ਤੁਸੀਂ ਵੀ ਗੱਡੀ ਤੇ ਫਾਸਟੈਗ ਲਗਾਇਆ ਹੋਇਆ ਤਾਂ ਜ਼ਰੂਰ ਆਪਣੇ ਬੈਂਕ ਖਾਤੇ ਜਾਂ ਫਿਰ ਆਪਣਾ ਅਕਾਊਂਟ ਚੈੱਕ ਕਰ ਲਿਆ ਕਰੋ, ਕਿਤੇ ਤੁਹਾਡੇ ਨਾਲ ਵੀ ਹੋ ਨਾ ਰਹੀ ਹੋਵੇ ਵੱਡੀ ਜਿਹੜੀ ਠੱਗੀ ਨਾ ਮਾਰੀ ਜਾਵੇ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।